ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਸਾਰਿਆਂ ਨੂੰ ਹੋਲੀ ਤੇ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਅੱਜ ਸੂਟ ਲੈ ਕੇ ਆਏ ਆ ਬਹੁਤ ਹੀ ਜ਼ਿਆਦਾ ਸੋਹਣਾ, ਹੋਲੀ ਦੇ ਰੰਗਾਂ ਵਰਗੇ ਸੂਟ ਆਪਾਂ ਲੈ ਕੇ ਆਏ ਆ ਟਾਈ ਐਂਡ ਡਾਈ ਦੇ। ਬਹੁਤ ਹੀ ਪਿਆਰੇ ਪਿਆਰੇ ਕਲਰਸ ਹੈਗੇ ਆ ਟਾਈ ਐਂਡ ਡਾਈ ਦੇ ਵਿੱਚ। ਸਭ ਦਾ ਫੈਬਰਿਕ ਵੀ ਡਿਫਰੈਂਟ ਹੈ, ਡਿਜ਼ਾਈਨ ਵੀ ਡਿਫਰੈਂਟ ਆ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ। ਕਈ suits ਇਹਨਾਂ ਦੇ ਵਿੱਚੋਂ ਕਰੇਪ ਤੇ ਰਹਿਣ ਵਾਲੇ ਨੇ। ਹਾਂਜੀ, ਜੋ ਸ਼ਰਟ ਹੈ ਕਰੇਪ ਦਾ ਹੋਏਗਾ, ਬਾਟਮ ਸਿਲਕ ਦੀ ਹੋਏਗੀ, ਦੁਪੱਟਾ ਔਰਗੈਂਜ਼ਾ ਦਾ ਹੋਏਗਾ। ਤਾਂ ਬੜੇ ਹੀ ਪਿਆਰੀ ਜਿਹੀ ਕਲੈਕਸ਼ਨ ਹੈਗੀ ਹੈ ਸਾਰੀ, ਠੀਕ ਹੈ। ਇਸ ਵਿੱਚ ਤੁਸੀਂ ਦੇਖ ਸਕਦੇ ਹੋ tabby ਦੀ ਵੀ ਹੈਗੀ ਹੈ ਕਲੈਕਸ਼ਨ। ਇਹ tabby ਦਾ ਫੈਬਰਿਕ ਰਹਿਣ ਵਾਲਾ ਤੇ tabby ਦੀ ਲਾਈਨਿੰਗ ਵਾਲੀ tabby ਵਾਲਾ ਦੁਪੱਟਾ ਹੋਏਗਾ, ਟਾਈ ਡਾਈ ਕੀਤਾ ਹੋਏਗਾ, georget ਦੀ ਨਾਲ ਬਾਟਮ ਰਹਿਣ ਵਾਲੀ ਹੈਗੀ ਹੈ। ਤੇ ਬਾਕੀ ਇਹਦੇ ਵਿੱਚ ਜਿਹੜੇ ਸੂਟ ਹੈਗੇ ਆ ਆਲ ਓਵਰ, ਮਤਲਬ ਇਹ georget ਦਾ ਹੀ ਰਹਿਣ ਵਾਲੇ ਨੇ ਸੂਟ, ਸਾਰੇ ਹੀ georget ਦਾ ਹੀ ਸ਼ਰਟ, ਬਾਟਮ ਤੇ ਦੁਪੱਟਾ ਵੀ georget ਦਾ ਰਹੇਗਾ। ਟਾਈ ਐਂਡ ਡਾਈ ਹੋਏ ਹੋਏ ਆ, ਤੁਸੀਂ ਦੇਖ ਸਕਦੇ ਹੈਗੇ ਹੋ। ਬੜੇ ਹੀ ਪਿਆਰੇ ਪਿਆਰੇ ਡਿਜ਼ਾਈਨ 'ਚ ਐਡ ਔਨ ਕੀਤੇ ਹੋਏ ਨੇ। ਤੁਸੀਂ ਜਿਹੜਾ ਟਾਈ ਐਂਡ ਡਾਈ ਦੇ ਵਿੱਚ ਆਪਣਾ ਡਿਜ਼ਾਈਨ ਵੀ ਬਣਵਾ ਸਕਦੇ ਹੈਗੇ ਹੋ ਜੀ। ਆਹ ਦੇਖੋ ਜੀ, ਬਹੁਤ ਹੀ ਪਿਆਰਾ tabby ਦੇ ਵਿੱਚ ਲਾਈਨਿੰਗ ਵਾਲਾ ਫੈਬਰਿਕ ਸੀ, ਇਹ ਕਰੇਪ ਵਾਲਾ ਰਹਿਣ ਵਾਲਾ ਹੈਗਾ। ਔਰਗੈਂਜ਼ਾ ਦੇ ਦੁਪੱਟੇ ਹੈ ਇਹਨਾਂ ਦੇ ਨਾਲ, ਕਈਆਂ ਨਾਲ tabby ਲਾਈਨਿੰਗ ਦੇ ਦੁਪੱਟੇ ਹੈਗੇ ਆ ਤੇ ਕਈਆਂ ਨਾਲ georget ਦੇ ਹੈਗੇ ਆ। ਮਤਲਬ ਤਿੰਨ ਟਾਈਪ ਦੇ suits, ਤਿੰਨ ਕਿ ਚਾਰ ਟਾਈਪ ਦੇ suits ਹੈਗੇ ਨੇ ਫੈਬਰਿਕ ਦੇ ਅਕੋਰਡਿੰਗ ਤੇ ਡਿਜ਼ਾਈਨਿੰਗ ਦੇ ਅਕੋਰਡਿੰਗ। ਇਹ ਬਹੁਤ ਹੀ ਸੋਹਣੇ ਲੱਗਦੇ ਨੇ ਜੀ, ਇਹਨਾਂ ਦਾ ਟਰੈਂਡ ਕਦੀ ਨਹੀਂ ਜਾਏਗਾ। ਸਿੰਪਲ ਸੋਬਰ ਹੈਗੇ ਨੇ। ਤੁਸੀਂ ਇਹਨਾਂ 'ਤੇ handwork ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਲੇਸਿਸ ਨਾਲ ਪੈਚਿਸ ਲਗਵਾ ਕੇ ਕੁਛ ਕਰਨਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੋ, ਆਪਣੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਜਿਵੇਂ ਇਹਨਾਂ ਦੀ ਬਾਟਮ ਪਲੇਨ ਹੈ, ਤੁਸੀਂ ਬਾਟਮਸ 'ਤੇ ਵਰਕ ਕਰਵਾ ਸਕਦੇ ਹੋ, ਥੋੜ੍ਹਾ ਅਲੱਗ ਜਿਹਾ ਕਨਸੈਪਟ ਬਣਵਾ ਸਕਦੇ ਹੋ, ਆਪਣੀ ਥਿੰਕਿੰਗ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਲਾਈਨਿੰਗ ਵਾਲਾ ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ, tabby ਲਾਈਨਿੰਗ ਦੇ ਵਿੱਚ ਦੁਪੱਟਾ ਹੋਏਗਾ ਐਂਡ ਟਾਈ ਐਂਡ ਡਾਈ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨੀ ਸੋਹਣੀ ਕੀਤੀ ਹੋਈ ਹੈ, ਡਿਜ਼ਾਈਨਿੰਗ ਕਿੰਨੀ ਸੋਹਣੀ ਹੈ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਇਹਨਾਂ 'ਚ ਡਿਜ਼ਾਈਨਿੰਗ ਪਵਾ ਸਕਦੇ ਹੈਗੇ ਹੋ, ਜਿਵੇਂ ਫਲਾਵਰ, ਬੋਲਸ, ਅਲੱਗ-ਅਲੱਗ ਚੀਜ਼ਾਂ, ਮਤਲਬ ਜੋ ਵੀ ਤੁਹਾਨੂੰ ਅੱਛੀਆਂ ਲੱਗਦੀਆਂ ਨੇ, ਸਟਾਰਸ, ਮੂਨ ਵਗੈਰਾ ਬਣਵਾ ਸਕਦੇ ਹੋ। ਤਾਂ ਆਪਣੀ ਮਰਜ਼ੀ ਨਾਲ ਵੀ ਟਾਈ ਐਂਡ ਡਾਈ ਕਰਵਾ ਸਕਦੇ ਹੈਗੇ ਹੋ ਕਿਸੇ ਵੀ ਕਲਰ ਦੇ ਉੱਤੇ, ਜੋ ਵੀ ਤੁਸੀਂ ਕਲਰ ਕਰਵਾਉਣਾ ਚਾਹੁੰਦੇ ਹੈਗੇ ਹੋ। ਕਲਰ ਚਾਰਟ ਤੁਹਾਨੂੰ ਪ੍ਰੋਵਾਈਡ ਕਰ ਦਿੱਤਾ ਜਾਏਗਾ ਜਾਂ ਤੁਸੀਂ ਆਪਣੇ ਵੱਲੋਂ ਵੀ ਕਲਰ ਚਾਰਟ ਸੈਂਡ ਕਰ ਸਕਦੇ ਹੋ। ਕਿਹੜੇ ਫੈਬਰਿਕ 'ਤੇ ਕਿਵੇਂ ਕਰਵਾਉਣਾ ਦੱਸ ਸਕਦੇ ਆ। ਪਿਓਰ ਔਰਗੈਂਜ਼ਾ ਵਾਲੇ ਹੈਗੇ ਜੀ, ਔਰਗੈਂਜ਼ਾ ਸ਼ਰਟ, ਔਰਗੈਂਜ਼ਾ ਦਾ ਦੁਪੱਟਾ, ਨਾਲ georget ਦੀ ਬਾਟਮ। ਇਹ ਕਰੇਪ ਵਾਲਾ ਰਹਿਣ ਵਾਲਾ ਹੈ, ਕਰੇਪ ਦੇ ਉੱਪਰ ਰਹਿਣ ਵਾਲੇ ਨੇ, ਕਰੇਪ ਸ਼ਰਟ ਤੇ ਬਾਟਮ।
ਬੜੇ ਹੀ ਪਿਆਰੇ ਜਿਹੇ ਕਲਰ ਹੈ, ਲਾਈਟ ਡਾਰਕ ਹਰ ਏਜ ਦੀ ਲੇਡੀਜ਼ ਦੇ ਲਈ, ਗਰਲਸ ਦੇ ਲਈ। ਇਹ ਇੱਕ ਐਵੇਂ ਦੀ ਆਈਟਮ ਹੈ, ਇਹਨੂੰ ਹਰ ਏਜ ਦੇ ਮਤਲਬ ਲੇਡੀਜ਼, ਗਰਲਸ ਵੀਅਰ ਕਰ ਸਕਦੇ ਹੈਗੇ ਆ। ਇਹ georget ਹੈ ਜੀ, ਪੂਰਾ georget ਦਾ ਫੈਬਰਿਕ ਰਹਿਣ ਵਾਲਾ। ਇਹ ਵਾਲਾ ਕਨਸੈਪਟ ਜੋ ਡੰਮੀ ਵਾਲਾ ਹੈਗਾ, ਡੰਮੀ ਵਾਲਾ ਕਨਸੈਪਟ ਬਹੁਤ ਹੀ ਜ਼ਿਆਦਾ ਪਿਆਰ ਲੱਗਦਾ ਸਭ ਨੂੰ, ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ ਇਸ ਡਿਜ਼ਾਈਨ ਨੂੰ, ਬੜਾ ਹੀ ਪਿਆਰਾ ਲੱਗ ਰਿਹਾ। georget ਫੈਬਰਿਕ ਹੈ, ਫਾਈਨ ਕੁਆਲਿਟੀ ਹੋਏਗੀ, ਬਿਲਕੁਲ ਸੌਫਟ ਹੋਏਗੀ, ਗਰਮੀ ਦੇ ਵਿੱਚ ਆਸਾਨੀ ਨਾਲ ਤੁਸੀਂ ਵੀਅਰ ਕਰ ਸਕਦੇ ਹੋ। ਆ ਦੇਖੋ ਚਿੜੀ ਦੇ ਡਿਜ਼ਾਈਨ, ਤਾਸ਼ ਵਾਲੀ ਚਿੜੀ ਦੇ ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਨੈਕਸਟ ਸਰਕਲਸ ਵਾਲੇ ਡਿਜ਼ਾਈਨ ਨੇ, ਬੜੇ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ ਤੇ ਇਹਨਾਂ ਦੇ ਪ੍ਰਾਈਸ ਵੀ ਇਸ ਤਰ੍ਹਾਂ ਡਿਫਰੈਂਟ ਹੀ ਰਹਿਣ ਵਾਲੇ ਨੇ। 1300, 1350 ਤੋਂ ਸਟਾਰਟਿੰਗ ਹੈ ਜੀ ਇਹਨਾਂ ਦੀ, 1350 ਤੋਂ ਲੈ ਕੇ 1850 ਤੱਕ ਅਲੱਗ-ਅਲੱਗ ਸਭ ਦੀ ਹੈਗੀ ਹੈ। ਤੁਸੀਂ ਕਿੰਨੀ ਰੇਂਜ 'ਚ ਬਣਵਾਉਣਾ, ਇਹ ਤੁਹਾਡੀ ਵਿਸ਼ ਹੈਗੀ ਹੈ। ਠੀਕ ਹੈ ਜੀ, 1350, 1650, 1950, ਇੱਥੋਂ ਤੱਕ ਸਭ ਦੀ ਰੇਂਜ ਹੈਗੀ ਹੈ। ਅਗਰ ਤੁਸੀਂ ਆਪਣੀ ਡੇਲੀ ਜਿਹੜੀ ਆਪਣੀ ਕਲੈਕਸ਼ਨ ਆ ਨਿਊ ਦੇਖਣਾ ਚਾਹੁੰਦੇ ਹੈਗੇ ਹੋ, ਤਾਂ ਆਪਣਾ WhatsApp ਵਾਲਾ ਨੰਬਰ ਐਡ ਔਨ ਕਰ ਲਓ, ਸੇਵ ਕਰ ਲਓ, ਤੁਹਾਨੂੰ ਆਪਣਾ ਸਟੇਟਸ ਸ਼ੋ ਹੋ ਜਾਣਗੇ। ਜਾਂ ਤੁਸੀਂ ਆਪਣਾ WhatsApp group ਹੈ ਜਿਹੜਾ, ਜਿਹਦੇ ਵਿੱਚ ਅਸੀਂ ਅਪਡੇਟ ਕਰਦੇ ਹਾਂ, ਦਿਨ ਵਿੱਚ ਬਹੁਤ ਵਾਰ ਅਪਡੇਟ ਕਰਦੇ ਹਾਂ ਨਿਊ suits ਦੀ, ਤਾਂ ਤੁਸੀਂ ਉਹ ਵਾਲਾ ਗਰੁੱਪ ਵੀ ਜੁਆਇਨ ਕਰ ਸਕਦੇ ਹੈਗੇ ਹੋ। ਬਾਕੀ ਜਿਹੜੇ ਰੀਸੇਲਰਸ ਆ, ਮੇਰੀਆਂ ਭੈਣਾਂ ਘਰ ਬੈਠ ਕੇ ਕੰਮ ਕਰਨਾ ਚਾਹੁੰਦੀਆਂ ਨੇ, ਰੀਸੇਲਿੰਗ ਕਰਨਾ ਚਾਹੁੰਦੀਆਂ ਨੇ, suits ਦਾ ਕੰਮ ਕਰਨਾ ਚਾਹੁੰਦੀਆਂ ਨੇ, ਬੁਟੀਕ ਵਾਲੀਆਂ ਨੇ, ਤਾਂ ਉਹ ਵੀ ਆਪਣੇ ਨਾਲ ਐਡ ਹੋ ਸਕਦੇ ਹੋ। Thank you.